ਨਾਰਥ ਕੋਰੀਆ ਦੇ ਵਿੱਚ ਡਿਕਟੇਟਰਸ਼ਿਪ ਆ, ਚੋਣਾਂ ਵੀ ਹੁੰਦੀਆਂ ਨੇ ਤੇ ਇੱਕੋ ਉਮੀਦਵਾਰ ਖੜਾ ਹੁੰਦਾ ਤੇ ਉਹ ਜਿੱਤਦਾ ਵੀ 99.99% ਵੋਟਾਂ ਦੇ ਨਾਲ ਹੈ, ਜਿਸ ਦੀ ਤਰਜ਼ ਉੱਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕਰ ਰਹੀ ਹੈ ਕਿ ਉਮੀਦਵਾਰ ਵੀ ਖੜੇ ਹੋਣਗੇ ਪਰ ਖੜਨਗੇ ਸਿਰਫ ਆਮ ਆਦਮੀ ਪਾਰਟੀ ਦੇ।
ਅਸੀਂ ਕੱਲ ਵੀ ਕੋਸ਼ਿਸ਼ ਕੀਤੀ ਸੀਗੀ ਕਾਗਜ਼ ਭਰਨ ਦੀ। ਕੱਲ ਵੀ ਸਾਡੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਕਿਰਾਏ ਤੇ ਗੁੰਡੇ ਬੁਲਾ ਕੇ ਸਾਡੇ ਉਮੀਦਵਾਰਾਂ ਦੀ ਕੁੱਟਮਾਰ ਕੀਤੀ ਗਈ, ਕਾਗਜ਼ ਫੜ ਕੇ ਖੋਹੇ ਗਏ। ਉਮੀਦਵਾਰ ਨੇ 15 ਨੰਬਰ ਵਾਰਡ ਤੋਂ ਉਹਦਾ ਫੋਨ ਤੱਕ ਖੋਹ ਲਿਆ ਗਿਆ। ਐਡੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੋਈ ਹੈ। ਪੱਤਰਕਾਰ ਭਾਈਚਾਰਾ ਨਾਲ ਵੀ ਇਹਨਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਵੀ ਅੰਦਰ ਜਾਣ ਤੋਂ ਇਹਨਾਂ ਨੇ ਮਨਾ ਕੀਤਾ ਹੋਇਆ।
ਸਾਰੇ ਝਾੜੂ ਵਾਲੇ ਬਾਹਰੋਂ ਲਿਆਂਦੇ ਗੁੰਡੇ, ਅੰਦਰ 200 ਬੰਦਾ ਬੈਠਾ, ਉਹਨਾਂ ਦੇ ਕੈਂਡੀਡੇਟ ਅੰਦਰ ਬੈਠੇ ਆ, ਸਾਡਾ ਕੋਈ ਬੰਦਾ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ।
ਕੱਲ ਸਾਡੀ ਫਾਈਲ ਖੋਹ ਕੇ ਫਾੜਤੀ ਜੀ ਇਹਨਾਂ ਨੇ, ਕਹਿੰਦੇ ਤੁਸੀਂ ਕਾਗਜ਼ ਨਹੀਂ ਭਰਨੇ, ਅੰਦਰ ਨਹੀਂ ਜਾਣਾ ਬਸ।
ਕਿੰਨਾਂ ਨੇ ਖੋਹੀ ਤੁਹਾਡੀ ਫਾਈਲ?
ਆ ਚਾਰ ਪੰਜ ਗੁੰਡੇ ਜੀ, ਅਸੀਂ ਕਿਹੜਾ ਜਾਣਦੇ ਉਹਨਾਂ ਨੂੰ ਕੌਣ ਸੀ।
ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਵੀ ਸਾਡੇ ਬਰਾਬਰ ਕੌਣ ਕੈਂਡੀਡੇਟ ਖੜਾ ਹੈ।
ਅੱਛਾ, ਇਹ ਵੀ ਨਹੀਂ ਪਤਾ ਤੁਹਾਨੂੰ?
ਇਹ ਵੀ ਨਹੀਂ ਪਤਾ ਜੀ ਸਾਨੂੰ ਜੀ, ਬਸ ਜਿਵੇਂ ਕਹਿ ਦਈਏ ਬਾਹਰੋਂ ਬਾਹਰ ਹਾਂਜੀ ਆ ਬਸ ਬਸ।
ਇਹ ਤਾਂ ਫਿਰ ਬਣ ਕੇ ਪਤਾ ਲੱਗੂ ਕਿ ਆਹ ਐਮਸੀ ਬਣ।
ਇਹਨਾਂ ਦਾ ਜਿਹੜਾ ਚੋਣ ਅਮਲਾ ਉਹ ਬਾਰੀ ਛੱਡ ਕੇ ਭੱਜ ਗਿਆ ਜੀ, ਉਹ ਕਹਿੰਦਾ ਤੁਹਾਡੀ ਅਸੀਂ ਫਾਈਲ ਨਹੀਂ ਫੜਨੀ।
ਵੀ ਜਾਂ ਤਾਂ ਭਾਈ ਜੇ ਤੁਸੀਂ ਇਹੋ ਜਿਹਾ ਕੋਈ ਕਰਨਾ ਸੀਗਾ, ਚੁੱਪ ਕਰਕੇ ਪਹਿਲਾਂ ਹੀ ਕਹਿ ਦਿੰਦੇ ਵੀ ਅਸੀਂ ਇਲੈਕਸ਼ਨ ਤਾਂ ਕਰਾਉਣਾ ਹੀ ਨਹੀਂਗਾ, ਸਾਡੇ ਕੈਂਡੀਡੇਟ ਇਹੀ ਬਣਨੇ ਆ।
ਇਹਨੇ ਵੀ ਪੈਸੇ ਲੈਣੇ ਕੀਤੇ ਆ, ਇਹ ਵੋਟਾਂ ਕਿਉਂ ਨਹੀਂ ਪੈ ਰਹੀਆਂ? ਇਹਨੇ ਜਿਹਨੂੰ ਪ੍ਰਧਾਨ ਬਣਾਉਣਾ ਉਹ ਤੋਂ ਪੈਸੇ ਲੈਣੇ ਕੀਤੇ ਆ। ਇਸ ਕਰਕੇ ਆਪਦੇ MC ਬਿਨਾਂ ਮੁਕਾਬਲਾ ਜਿਤਾ ਕੇ ਉਹ ਪ੍ਰਧਾਨ ਤੋਂ ਇਹਨੇ ਮੋਟੀ ਰਕਮ ਵਸੂਲਣੀ ਆ।
ਆ ਸਾਡੇ ਨਾਲ ਲਾਗੇ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਉੱਥੇ ਇੱਕ ਪਰਿਵਾਰ ਦਾ ਇਹਨਾਂ ਨੇ ਜੀ ਮਰਵਾ ਦਿੱਤਾ, ਸ਼ਰੇਆਮ ਗੁੰਡਾਗਰਦੀ, ਔਰ ਪੁਲਿਸ ਪ੍ਰਸ਼ਾਸਨ ਸਾਰਾ ਵਿੱਚ ਇਨਵੋਲਵ ਹੈਗਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਨਾਰਥ ਕੋਰੀਆ ਦੇ ਵਿੱਚ ਡਿਕਟੇਟਰਸ਼ਿਪ ਆ, ਪਰ ਉੱਥੇ ਹਰ 5 ਸਾਲ ਬਾਅਦ ਚੋਣਾਂ ਹੁੰਦੀਆਂ ਨੇ, ਚੋਣਾਂ ਵੀ ਹੁੰਦੀਆਂ ਨੇ ਤੇ ਇੱਕੋ ਉਮੀਦਵਾਰ ਖੜਾ ਹੁੰਦਾ ਤੇ ਉਹ ਜਿੱਤਦਾ ਵੀ 99.99% ਵੋਟਾਂ ਦੇ ਨਾਲ ਹੈ, ਜਿਸ ਦੀ ਤਰਜ਼ ਉੱਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕਰ ਰਹੀ ਹੈ ਕਿ ਉਮੀਦਵਾਰ ਵੀ ਖੜੇ ਹੋਣਗੇ ਪਰ ਖੜਨਗੇ ਸਿਰਫ ਆਮ ਆਦਮੀ ਪਾਰਟੀ ਦੇ, ਜਿੱਤਣਗੇ ਵੀ ਉਹੀ ਤੇ ਚੋਣਾਂ ਵੀ ਹੋਣਗੀਆਂ। ਤਾਂ ਅਸੀਂ ਬਾਘਾ ਪੁਰਾਣਾ ਬੀਡੀਪੀਓ ਦਫ਼ਤਰ ਦੇ ਬਾਹਰ ਖੜੇ ਹਾਂ, ਜਿੱਥੇ ਐਮਸੀ ਦੀਆਂ ਚੋਣਾਂ ਨੂੰ ਲੈ ਕੇ, ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਅੱਜ ਜਿਹੜਾ ਧਰਨਾ ਦੇਖ ਰਹੇ ਹੋ ਤੁਸੀਂ, ਬਾਹਰ ਦੇ ਵਿੱਚ ਜਿਹੜੇ ਲੋਕ ਬੈਠੇ ਆ, ਸਾਰੇ ਉਮੀਦਵਾਰ ਸਾਡੇ ਨਾਲ ਹੋਣਗੇ। 15 ਦੇ 15 ਉਮੀਦਵਾਰ, ਹੋਰ ਆਜ਼ਾਦ ਉਮੀਦਵਾਰ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਨੇ ਕਾਗਜ਼ ਭਰਨ ਜਾਣਾ, ਪਰ ਅੰਦਰ ਸਿਰਫ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਤੇ ਗੁੰਡਿਆਂ ਨੂੰ ਹੀ ਜਾਣ ਦੀ ਆਗਿਆ ਆ। ਗੱਲਬਾਤ ਕਰਦੇ ਆ, ਉਮੀਦਵਾਰ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬਾਈ ਜੀ, ਤੁਸੀਂ ਉਮੀਦਵਾਰ ਹੋ ਜੀ?
ਮੈਂ ਕੁਲਵਿੰਦਰ ਸਿੰਘ, ਵਾਰਡ ਨੰਬਰ 3 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਾਂ। ਅਸੀਂ ਕੱਲ੍ਹ ਵੀ ਕੋਸ਼ਿਸ਼ ਕੀਤੀ ਸੀਗੀ ਕਾਗਜ਼ ਭਰਨ ਦੀ। ਕੱਲ੍ਹ ਵੀ ਸਾਡੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਕਿਰਾਏ ਤੇ ਗੁੰਡੇ ਬੁਲਾ ਕੇ ਸਾਡੇ ਉਮੀਦਵਾਰਾਂ ਦੀ ਕੁੱਟਮਾਰ ਕੀਤੀ ਗਈ, ਕਾਗਜ਼ ਫੜ ਕੇ ਖੋਹੇ ਗਏ। ਉਸ ਤੋਂ ਬਾਅਦ ਸਾਡੇ ਇੱਕ ਉਮੀਦਵਾਰ ਨੇ 15 ਨੰਬਰ ਵਾਰਡ ਤੋਂ ਉਹਦਾ ਫੋਨ ਤੱਕ ਖੋਹ ਲਿਆ ਗਿਆ। ਐਡੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੋਈ ਹੈ, ਸਾਡੇ ਨਾਲ ਤਾਂ ਕਰਨੀ ਕਰਨੀ ਆ। ਅੱਜ ਵੇਖ ਕੇ ਹੈਰਾਨ ਹੋ ਗਏ ਆ, ਲੋਕਤੰਤਰ ਦਾ ਚੌਥਾ ਥੰਮ ਮੰਨਿਆ ਗਿਆ ਪੱਤਰਕਾਰ ਭਾਈਚਾਰਾ। ਪੱਤਰਕਾਰ ਭਾਈਚਾਰਾ ਨਾਲ ਵੀ ਇਹਨਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਵੀ ਅੰਦਰ ਜਾਣ ਤੋਂ ਇਹਨਾਂ ਨੇ ਮਨਾ ਕੀਤਾ ਹੋਇਆ। ਕਿਉਂ? ਕਿਉਂਕਿ ਪੱਤਰਕਾਰ ਭਾਈਚਾਰੇ ਨੇ ਸਾਰੀ ਇਹਨਾਂ ਦੀ ਰਿਕਾਰਡਿੰਗ ਕਰ ਲੈਣੀ ਹੈ, ਜਿਹੜੇ ਇਹਨਾਂ ਨੇ ਕਿਰਾਏ ਤੇ 200 300 ਗੁੰਡਾ ਇਹਨਾਂ ਨੇ ਅੰਦਰ ਬੁਲਾ ਕੇ ਬਿਠਾਇਆ ਹੋਇਆ ਵਾ। ਉਸ ਚੀਜ਼ ਨੂੰ ਰੋਕਣ ਵਾਸਤੇ ਇਹਨਾਂ ਨੇ ਪੱਤਰਕਾਰਾਂ ਦੇ ਨਾਲ ਵੀ ਬਦਸਲੂਕੀ ਕੀਤੀ ਹੈ। ਇੱਕ ਪਾਸੇ ਇਹ ਗੱਲਾਂ ਕਰਦੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਆ, ਆਮ ਆਦਮੀ ਦੀ ਸਰਕਾਰ ਹੈ, ਪਰ ਇਹ ਆਮ ਆਦਮੀ ਦਾ ਬਦਲਾਅ ਦਾ ਬੁਖਲਾ ਲੈ ਕੇ ਆਏ ਸੀਗੇ, ਉਹ ਸਾਰਾ ਜੱਗ ਜ਼ਾਹਰ ਹੋ ਗਿਆ। ਵਾਰਡਾਂ ਦੇ ਵਿੱਚ ਇਹਨਾਂ ਨੂੰ ਲੋਕ ਮੂੰਹ ਤੱਕ ਨਹੀਂ ਲਾ ਰਹੇ, ਜਿਹਦੇ ਕਰਕੇ ਇਹ ਆਹ ਚੀਜ਼ਾਂ ਕਰ ਰਹੇ ਆ। ਤਾਂ ਜੋ ਇਹਨਾਂ ਦਾ ਮਕਸਦ ਇਹੀ ਹੈ ਕਿ ਫਾਈਲਾਂ ਜਮ੍ਹਾਂ ਨਾ ਹੋਣ, ਤਾਂ ਜੋ ਵੋਟਾਂ ਨਾ ਪੈਣ, ਕਿਉਂਕਿ ਜੇ ਫਾਈਲਾਂ ਜਮ੍ਹਾਂ ਹੋਣਗੀਆਂ, ਵੋਟਾਂ ਹੋਣਗੀਆਂ, ਚੋਣਾਂ ਪੈਣਗੀਆਂ, ਚੋਣਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ, ਉਸ ਕਰਕੇ ਇਹ ਸਾਰਾ ਕੁਝ ਕਰ ਰਹੇ ਆ।
ਆਮ ਲੋਕਾਂ ਦੇ ਵਿੱਚ ਕੀ ਆਵਾਜ਼ ਹੈ ਇਹਨਾਂ ਦੇ ਉਮੀਦਵਾਰਾਂ ਨੂੰ ਲੈ ਕੇ, ਕੀ ਉਹਨਾਂ ਨੂੰ ਚਾਹੁੰਦੇ ਨੇ?
ਬਾਈ ਜੀ, ਆਮ ਲੋਕ ਤਾਂ ਇਹਨਾਂ ਨੂੰ ਮੂੰਹ ਲਾ ਕੇ ਵੀ ਖੁਸ਼ ਨਹੀਂ ਹੈਗੇ, ਤਾਈਓ ਸਾਰਾ ਕੁਝ ਕਰ ਰਹੇ ਆ। ਆ ਸਾਡੇ ਨਾਲ ਲਾਗੇ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਉੱਥੇ ਇੱਕ ਪਰਿਵਾਰ ਦਾ ਇਹਨਾਂ ਨੇ ਜੀ ਮਰਵਾ ਦਿੱਤਾ, ਸ਼ਰੇਆਮ ਗੁੰਡਾਗਰਦੀ, ਔਰ ਪੁਲਿਸ ਪ੍ਰਸ਼ਾਸਨ ਸਾਰਾ ਵਿੱਚ ਇਨਵੋਲਵ ਹੈਗਾ ਵਾ। ਇਸ ਤੋਂ ਵੱਧ ਨਖੇਡੀ ਹੋਰ ਕੀ ਹੋ ਸਕਦੀ ਹੈ?
ਜੀ, ਤੇ ਤਸਵੀਰ ਇੱਕ ਹੋਰ ਦਿਖਾਉਂਦੇ ਹਾਂ। ਅਕਸਰ ਹੀ ਕਹਿੰਦਾ ਕਿ ਔਰਤਾਂ ਨੂੰ ਪਹਿਲ ਹੁੰਦੀ ਹੈ, ਪਰ ਇੱਥੇ ਔਰਤਾਂ ਵੀ ਜਿਹੜੀਆਂ ਉਮੀਦਵਾਰ ਨੇ ਉਹ ਵੀ ਬਾਹਰ ਦੇ ਵਿੱਚ ਉਡੀਕ ਰਹੀਆਂ ਨੇ ਕਿ ਕਦੋਂ ਦਰਵਾਜ਼ਾ ਖੁੱਲੂ ਤੇ ਸਾਨੂੰ ਅੰਦਰ ਜਾਣ ਦਿੱਤਾ ਜਾਊਗਾ। ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਸੀਂ ਉਮੀਦਵਾਰ ਹੋ ਜੀ, ਕਿਹੜੇ ਵਾਰਡ ਤੋਂ?
11 ਨੰਬਰ ਵਾਰਡ ਤੋਂ ਜੀ।
11 ਨੰਬਰ ਵਾਰਡ ਤੋਂ। ਕਿਉਂ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ ਤੁਹਾਨੂੰ?
ਕੱਲ ਸਾਡੀ ਫਾਈਲ ਖੋਹ ਕੇ ਫਾੜਤੀ ਜੀ ਇਹਨਾਂ ਨੇ।
ਫਾਈਲ ਤੁਹਾਡੀ ਪਾੜਤੀ ਕੱਲ ਜੀ।
ਹਾਂਜੀ, ਕੱਲ ਫਾੜਤੀ ਜੀ।
ਕੀ ਕਹਿਣਾ ਸੀ ਉਹਨਾਂ ਦਾ ਜਦੋਂ ਫਾਈਲ ਪਾੜੀ ਜਾਂ ਖੋਈ ਉਹਨਾਂ ਨੇ?
ਕਹਿੰਦੇ ਤੁਸੀਂ ਕਾਗਜ਼ ਨਹੀਂ ਭਰਨੇ, ਅੰਦਰ ਨਹੀਂ ਜਾਣਾ ਬਸ।
ਠੀਕ ਹੈ।
ਹਾਂਜੀ, ਘਰੇ ਚਲੇ ਜਾਓ।
ਕਿੰਨਾਂ ਨੇ ਖੋਈ ਤੁਹਾਡੀ ਫਾਈਲ?
ਆ ਚਾਰ ਪੰਜ ਗੁੰਡੇ ਜੀ, ਅਸੀਂ ਕਿਹੜਾ ਜਾਣਦੇ ਉਹਨਾਂ ਨੂੰ ਕੌਣ ਸੀ ਜੀ।
ਤੁਸੀਂ ਖੁਦ ਫੜੀ ਹੋਈ ਸੀ ਫਾਈਲ ਹੱਥ ਦੇ ਵਿੱਚ?
ਇਹ ਮੇਰੇ ਹਸਬੰਡ ਦੀ ਫੜੀ ਹੋਈ ਸੀਗੀ, ਮੈਨੂੰ ਧੱਕਾ ਮਾਰ ਕੇ ਇਹਨਾਂ ਤੋਂ ਖੋਹ ਕੇ ਲੈ ਗਏ ਜੀ।
ਠੀਕ ਹੈ, ਠੀਕ ਹੈ। ਆਹ ਕੁਝ ਹੋਇਆ ਕੱਲ ਇੱਥੇ, ਤੇ ਅੱਜ ਤੁਹਾਨੂੰ ਸੀਗਾ ਕਿ ਅਸੀਂ ਫਾਈਲਾਂ ਭਰ ਦੇਵਾਂਗੇ, ਪਰ ਅੱਜ ਵੀ ਨਹੀਂ ਜਾਣ ਦੇ ਰਹੇ।
ਹਾਂਜੀ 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 ਨਹੀਂ ਜੀ, ਅੱਜ ਵੀ ਨਹੀਂ ਜਾਣਦੇ ਰਹੇ, ਆਪ ਖੜੇ ਆ ਅਸੀਂ ਸਾਰੇ ਹੀ ਇੱਥੇ।
ਤੁਸੀਂ ਕਿਹੜੇ ਵਾਰਡ ਤੋਂ ਜੀ?
7 ਨੰਬਰ।
7 ਨੰਬਰ ਵਾਰਡ ਤੋਂ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਵੀ ਨਹੀਂ ਭਰਨ ਦੇ ਰਹੇ ਫਾਈਲ? ਤੁਹਾਡਾ ਵੀ ਇਸੇ ਤਰ੍ਹਾਂ ਹੀ ਹੈ ਜੀ?
ਹਾਂਜੀ, 4 ਨੰਬਰ ਵਾਰਡ।
4 ਨੰਬਰ ਵਾਰਡ ਤੋਂ। ਤੁਹਾਨੂੰ
ਨਹੀਂ ਜੀ, ਭਰ ਰਹੇ। ਕੱਲ ਵੀ ਅਸੀਂ ਬੈਠ ਕੇ ਮੁੜ ਗਏ, ਅੱਜ ਵੀ ਆ ਬਾਹਰ ਖੜੇ ਆ ਜੀ ਹੁਣ। ਹਾਂਜੀ ਹਾਂਜੀ, ਅੰਦਰ ਨਹੀਂ ਜਾਣ ਦਿੰਦੇ ਜੀ।
ਬਾਹਰ ਖੜੇ ਹੋ। ਕਿੰਨਾਂ ਦੀਆਂ ਫਾਈਲਾਂ ਭਰੀਆਂ ਜਾ ਰਹੀਆਂ ਨੇ ਅੰਦਰ?
ਆਮ ਆਦਮੀ ਪਾਰਟੀ ਦੀ।
ਸਿਰਫ ਉਹਨਾਂ ਦੀਆਂ, ਹੋਰ ਕਿਸੇ ਦੀਆਂ ਕੋਈ ਕਾਂਗਰਸ ਜਾਂ ਆਜ਼ਾਦ ਦੀਆਂ ਭਰੀਆਂ ਜਾ ਰਹੀਆਂ ਨੇ?
ਹਾਂਜੀ, ਉਹਨਾਂ ਨਹੀਂ, ਉਹ ਤਾਂ ਪਤਾ ਨਹੀਂ ਹੁਣ ਭਰੀਆਂ ਜਾ ਰਹੀਆਂ ਕਿਵੇਂ, ਕੀ ਪਤਾ ਗੁੰਡੇ ਬੁਲਾਏ ਆ ਉਹਨਾਂ ਦੇ, ਕੀ ਪਤਾ ਭਰਦੇ ਆ ਕਿ ਨਹੀਂ ਭਰਦੇ ਜੀ। ਹਾਂਜੀ, ਲੇਕਿਨ।
ਤੁਹਾਡੀ ਫਾਈਲ ਵੀ ਨਹੀਂ ਜਮ੍ਹਾਂ ਹੋਈ ਜੀ ਅੰਦਰ?
ਹਾਂਜੀ, ਨਹੀਂ, ਕੱਲ੍ਹ ਹੋਈ ਨਹੀਂ, ਅੱਜ ਫਿਰ ਆਏ।
ਠੀਕ ਹੈ ਜੀ। ਤਾਂ ਇਹ ਤਸਵੀਰ ਹੈ Baghapurana BDPO ਦਫ਼ਤਰ, ਹੋਰ ਉਮੀਦਵਾਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਤੁਸੀਂ ਕਿਹੜੇ ਵਾਰਡ ਤੋਂ ਜੀ?
ਵਾਰਡ ਨੰਬਰ 10 ਤੋਂ ਬਾਈ ਸਤਨਾਮ ਸਿੰਘ।
ਵਾਰਡ ਨੰਬਰ 10 ਤੋਂ ਜੀ।
ਹਾਂਜੀ ਹਾਂਜੀ, ਗਏ ਸੀਗੇ ਜੀ।
ਕੀ ਤੁਸੀਂ ਕੱਲ ਗਏ ਸੀ ਅੰਦਰ ਜੀ? ਕੀ ਵਾਪਰਿਆ ਕੱਲ ਸਾਰਾ ਕੁਝ?
ਫਾਈਲਾਂ ਖੋਹਦੇ ਆ ਜੀ, ਭਰਨ ਨਹੀਂ ਦਿੰਦੇ ਗੇ ਜੀ।
ਹੂੰ ਹੂੰ
ਅਤੇ ਪ੍ਰਸ਼ਾਸਨ ਵੀ ਨਾਲ ਰਲਿਆ ਵਾ ਜੀ, ਉਹ ਵੀ ਕਹਿੰਦੇ ਆ ਵੀ ਬਸ ਟਾਈਮ ਹੈ ਨਹੀਂ ਸਾਡੇ ਕੋਲੇ ਫਾਈਲਾਂ ਫੜਨਾ ਤੁਹਾਡੀਆਂ।
ਹੂੰ ਅੱਛਾ, ਟਾਈਮ ਹੈ ਨਹੀਂਗਾ।
ਹਾਂਜੀ, ਕੋਈ ਰੋਟੀ ਖਾਣ ਲੱਗ ਜਾਂਦਾ, ਕੋਈ ਚਾਹ ਪੀਣ ਲੱਗ ਜਾਂਦਾ ਜੀ।
ਅੱਛਾ, ਇਸ ਤੋਂ ਠੀਕ ਹੈ।
ਨਾਲੇ ਸਾਲ ਸਾਲ ਦੇ ਖੜ੍ਹੇ ਆ ਜੀ ਉਮੀਦਵਾਰ ਕੈਂਡੀਡੇਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆ।
ਹੂੰ
ਸਾਰੇ ਮੁਹੱਲੇ ਦੇ ਵਿੱਚ ਇਕੱਠ ਕਰਕੇ ਸਾਰਿਆਂ ਨੇ ਸਾਨੂੰ ਕੀਤਾ ਵਾ ਵੀ ਇਹ ਆ।
ਹੂੰ
ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਵੀ ਸਾਡੇ ਬਰਾਬਰ ਕੌਣ ਕੈਂਡੀਡੇਟ ਖੜ੍ਹਾ ਜੀ, ਇਹ ਵੀ ਨਹੀਂ ਪਤਾ ਜੀ ਸਾਨੂੰ ਤਾਂ ਵੀ।
ਅੱਛਾ, ਇਹ ਵੀ ਨਹੀਂ ਪਤਾ ਤੁਹਾਨੂੰ?
ਬਸ ਜਿਵੇਂ ਕਹਿ ਦਈਏ ਬਾਹਰੋਂ ਬਾਹਰ ਰਾਤ।
ਇਹ ਤਾਂ ਫਿਰ ਬਣ ਕੇ ਪਤਾ ਲੱਗੂ ਕਿ ਆਹ ਐਮਸੀ ਬਣ ਗਿਆ।
ਹਾਂਜੀ ਆ, ਬਸ ਬਸ ਜੀ, ਸਾਨੂੰ ਨਹੀਂ ਪਤਾ ਤੇ ਮੁਹੱਲੇ ਵਾਲਿਆਂ ਨੂੰ ਨਹੀਂ ਖੁਦ ਪਤਾ ਹੋਣਾ ਵੀ ਕਿਹੜਾ ਕੈਂਡੀਡੇਟ ਕਿੱਥੋਂ।
ਹੂੰ ਹੂੰ
ਸਾਡੀ ਪਾਰਟੀ 'ਚੋਂ ਹੀ ਇੱਕ ਦੋ ਉਮੀਦਵਾਰ ਲੈ ਕੇ ਵੀ ਗਏ ਆ ਇਹ।
ਠੀਕ ਹੈ, ਉਮੀਦਵਾਰ ਲੈ ਇਹ ਕੀ ਲੱਗਦਾ ਜੀ, ਜੇਕਰ ਫਾਰਮ ਜਮ੍ਹਾਂ ਨਹੀਂ ਕਰਵਾਉਣੇ ਤਾਂ ਚੋਣਾਂ ਦਾ ਐਲਾਨ ਕਿਉਂ ਕਰਦੇ ਨੇ ਕਿ ਚੋਣਾਂ ਕਰਵਾਉਣ ਜਾ ਰਹੇ ਆ?
ਹਾਂਜੀ ਆ,
ਬੜੇ ਜਿਹੜਾ ਕਹਿੰਦੇ ਹੁੰਦੇ ਆ ਕਿ ਅਸੀਂ ਨਿਰਪੱਖ ਚੋਣਾਂ ਕਰਵਾਉਣ ਜਾ ਰਹੇ ਹਾਂ।
ਇਹ ਜਿਹੜੀ ਸਰਕਾਰ ਆ ਨੀ ਝਾੜੂ ਦੀ, ਇਹ ਗੱਪੀਆਂ ਦੀ ਸਰਕਾਰ ਆ, ਝੂਠਿਆਂ ਦੀ ਸਰਕਾਰ। ਗੱਪ ਝੂਠ ਇਹਨਾਂ ਤੋਂ ਜਿੰਨੇ ਮਰਜ਼ੀ ਮਰਵਾ ਲਓ। ਇੱਥੋਂ ਦਾ MLA ਬਿਆਨ ਦਿੰਦਾ ਵੀ ਇਹ ਤਾਂ ਜੀ ਨਜਾਇਜ਼ ਰੌਲਾ ਪਾਉਂਦੇ ਆ, ਇਹਨਾਂ ਕੋਲ ਤਾਂ ਕੈਂਡੀਡੇਟ ਹੀ ਹੈ ਨਹੀਂ ਖੜਾਉਣ ਨੂੰ। ਕੱਲ੍ਹ ਵੀ ਸਾਡੇ 15 ਦੇ 15 ਕੈਂਡੀਡੇਟ 11 ਵਜੇ ਤੋਂ ਲੈ ਕੇ 3 ਵਜੇ ਤੱਕ ਲਾਈਨ 'ਚ ਖੜੇ ਰਹੇ ਜੀ। ਇਹਨਾਂ ਦਾ ਜਿਹੜਾ ਚੋਣ ਅਮਲਾ ਉਹ ਬਾਰੀ ਛੱਡ ਕੇ ਭੱਜ ਗਿਆ ਜੀ, ਉਹ ਕਹਿੰਦਾ ਤੁਹਾਡੀ ਅਸੀਂ ਫਾਈਲ ਨਹੀਂ ਫੜਨੀ ਜੀ। ਮੁੜ ਕੇ ਸ਼ਾਮ ਨੂੰ ਅਸੀਂ RO ਮਿਲੇ, RO ਸਾਹਿਬ ਨੂੰ ਮਿਲੇ ਮਾਹਲਾ ਸਾਹਿਬ ਦੇ ਨਾਲ ਜੀ। ਪਹਿਲਾਂ ਉਹ ਬਹਾਨਾ ਬਣਾਉਂਦੇ ਸੀ ਵੀ NOC ਲੈ ਕੇ ਆਓ ਜੀ, ਫਿਰ RO ਵੀ ਮੰਨ ਗਿਆ ਵੀ NOC ਦੀ ਕੋਈ ਲੋੜ ਨਹੀਂ, ਅਸੀਂ ਆਪਦਾ ਸਵੈ ਘੋਸ਼ਣਾ ਪੱਤਰ ਨਾਲ ਲਾਇਆ, ਹਲਫੀਆ ਬਿਆਨ ਨਾਲ ਲਾਇਆ, ਉਹ ਮੰਨ ਗਿਆ। ਸਾਨੂੰ ਉਹਨੇ ਟਾਈਮ ਦੇਤਾ ਅੱਜ ਦਾ ਵੀ ਸਵੇਰੇ 11 ਵਜੇ ਆ ਜਾਓ, ਤੁਹਾਡੀਆਂ ਫਾਈਲਾਂ ਅਸੀਂ ਐਕਸੈਪਟ ਕਰ ਲਾਂਗੇ ਜੀ। ਅੱਜ ਅਸੀਂ ਜਦੋਂ ਇੱਥੇ 11 ਵਜੇ ਪਹੁੰਚੇ ਤਾਂ ਪੁਲਿਸ ਜੋ ਕਿ ਸਰਕਾਰ ਨਾਲ ਰਲੀ ਵੀ ਆ, ਇਹ ਗੇਟ ਬੰਦ ਆ ਤੁਹਾਡੇ ਸਾਹਮਣੇ, ਸਾਰੇ ਝਾੜੂ ਵਾਲੇ ਬਾਹਰੋਂ ਲਿਆਂਦੇ ਗੁੰਡੇ, ਅੰਦਰ 200 ਬੰਦਾ ਬੈਠਾ, ਉਹਨਾਂ ਦੇ ਕੈਂਡੀਡੇਟ ਅੰਦਰ ਬੈਠੇ ਆ, ਸਾਡਾ ਕੋਈ ਬੰਦਾ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਇਹ ਸਾਰੀ ਪ੍ਰੈਸ ਦੇ ਸਾਹਮਣੇ ਸਾਰੀਆਂ ਵੀਡੀਓਆਂ ਤੁਸੀਂ ਬਣਾ ਲਈਆਂ। ਮੈਂ MLA ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਅੱਗੇ ਜਿਹੜਾ ਪਿਛਲਾ ਕਾਂਗਰਸ ਦਾ MLA ਵੀ, ਉਹਨੇ ਵੀ ਬਹੁਤ ਇੱਥੇ ਗੁੰਡਾਗਰਦੀ ਕੀਤੀ ਤੇ ਉਹਦਾ ਹਾਲ ਵੇਖ ਲਓ, ਹੁਣ ਉਹਨੂੰ ਕੋਈ ਪਾਣੀ ਨਹੀਂ ਪੁੱਛਦਾ, ਕੰਧਾਂ 'ਚ ਟੱਕਰਾਂ ਮਾਰਦਾ ਫਿਰਦਾ, ਉਹੀ ਹਾਲ ਹੋਣਾ ਇਹਦਾ। ਇਹਨੇ ਵੀ ਪੈਸੇ ਲੈਣੇ ਕੀਤੇ ਆ, ਇਹ ਵੋਟਾਂ ਕਿਉਂ ਨਹੀਂ ਪੈ ਰਹੀਆਂ? ਇਹਨੇ ਜਿਹਨੂੰ ਪ੍ਰਧਾਨ ਬਣਾਉਣਾ ਉਹ ਤੋਂ ਪੈਸੇ ਲੈਣੇ ਕੀਤੇ ਆ। ਇਸ ਕਰਕੇ ਆਪਦੇ MC ਬਿਨਾਂ ਮੁਕਾਬਲਾ ਜਿਤਾ ਕੇ ਉਹ ਪ੍ਰਧਾਨ ਤੋਂ ਇਹਨੇ ਮੋਟੀ ਰਕਮ ਵਸੂਲਣੀ ਆ, ਇਹੀ ਇਹਦਾ ਮੇਨ ਮਕਸਦ ਹੈ।
ਮੁੱਲ ਬਣਾਏ ਜਾਣਗੇ ਪ੍ਰਧਾਨ ਜਿਹੜੇ।
ਇਹ ਹਾਂ, ਮੁੱਲ ਬਣਾਏ ਜਾਣਗੇ। ਪਿਛਲੀ ਕਾਂਗਰਸ ਸਰਕਾਰ ਵੇਲੇ ਜੋ ਰੇਟ ਸੀਗਾ ਉਸ ਤੋਂ ਦੁੱਗਣਾ ਰੇਟ ਹੁਣ ਰੇਟ ਵੱਧ ਗਿਆ, ਦੁੱਗਣਾ ਹੋ ਗਿਆ ਜੀ।
ਰੇਟ ਵੱਧ ਗਿਆ, ਆਹੀ ਬਦਲਾਅ ਆਇਆ ਜਿਹੜਾ ਰੇਟ ਵੱਧ ਗਿਆ।
ਇਹ ਬਦਲਾਅ ਆਇਆ ਝਾੜੂ ਦੀ ਸਰਕਾਰ ਦੇ ਵਿੱਚ, ਕਿਉਂਕਿ ਕਰਪਸ਼ਨ ਤੁਹਾਨੂੰ ਵੀ ਪਤਾ ਸਾਰੇ ਦਫ਼ਤਰਾਂ 'ਚ ਚੌਗਣੀ ਹੋ ਗਈ ਤੇ ਇਹ ਸਾਰਿਆਂ ਦੇ ਵਿਆਹ ਵੂ ਹੋ ਗਏ ਆ। ਇਹ ਹੁਣ ਇੱਥੋਂ ਆਪ ਨਹੀਂ ਆਉਂਦਾ MLA, ਇੱਥੇ ਤੁਹਾਨੂੰ ਦਿਸਦਾ ਨਾ ਅੰਦਰ ਆ ਨਾ ਬਾਹਰ ਆ, ਉਹਦੇ ਆਪਦੇ ਗੁੰਡੇ ਇੱਥੇ ਭੇਜੇ ਜਾਂ ਇੱਥੋਂ ਦੇ ਜਿਹੜੇ ਲੋਕਲ ਬੰਦੇ ਉਹਨਾਂ ਨੂੰ ਮੂਹਰੇ ਕੀਤਾ ਜਿਹਨੂੰ ਪ੍ਰਧਾਨ ਬਣਾਉਣਾ। ਮੈਂ ਉਹਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਤੁਹਾਨੂੰ ਭੁਗਤਣੀਆਂ ਪੈਣੀਆਂ, ਤੁਸੀਂ ਨਾ ਇਹ ਪੰਗੇ ਲਓ। ਇਹਨੇ ਫੇਰ ਨਹੀਂ ਲੱਭਿਆ, ਇਹਨੇ ਤਾਂ ਬਾਹਰ ਵੀਜ਼ਾ ਲਵਾ ਕੇ ਤੇ ਬਾਹਰ ਉੱਠ ਜਾਣਾ ਤੇ ਭੁਗਤਣੀਆਂ ਇਹਨਾਂ ਨੂੰ ਪੈਣੀਆਂ ਜਿਹੜੇ ਅੱਜ ਪ੍ਰਧਾਨ ਬਣਨ ਨੂੰ ਫਿਰਦੇ ਆ। ਇਸ ਕਰਕੇ ਇਹਨਾਂ ਨੂੰ ਲੋਕਲ ਵੀਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪਦਾ ਟਿਕ ਕੇ ਬਹਿ ਜਾਓ, ਸਾਲ ਤਾਂ ਦੋ ਹੀ ਰਹਿ ਗਏ, 2 ਸਾਲਾਂ ਬਾਅਦ ਕਿਉਂ ਤੁਸੀਂ ਆਪਦਾ 70-80 ਲੱਖ ਖਰਾਬ ਕਰਨਾ, ਆਪਦੇ ਜਵਾਕਾਂ ਵਾਸਤੇ ਰੱਖ ਲਓ, ਉਹ ਮੁੜ ਕੇ ਉੱਤੇ ਹੋਰ ਲਾਉਣੇ ਪੈਣੇ ਆ।
ਪੈਸੇ ਪੂਸੇ ਵੰਡਣਗੇ ਮਤਲਬ ਪੂਰੇ ਉਹ?
ਪੈਸੇ ਜਦੋਂ ਪ੍ਰਧਾਨ ਨੇ ਪੈਸੇ ਦਿੱਤੇ ਜੀ ਤੇ ਫਿਰ ਕਰਪਸ਼ਨ ਹੀ ਹੋਊਗੀ, ਉਹ ਵੀ ਇਕੱਠੇ ਹੀ ਕਰੂਗਾ ਜੀ, ਹੋਰ ਕੀ ਕਰੂਗਾ।
ਉਹ ਵੀ ਲੱਗ ਗਏ। ਬਿਲਕੁਲ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਜਿਵੇਂ ਗੱਲ ਕੀਤੀ ਗੁੰਡਾਗਰਦੀ ਦੀ, ਉਹ ਅਕਸਰ ਇਹ ਕਹਿੰਦੇ ਆ ਕਿ ਮੁੱਖ ਮੰਤਰੀ ਵੀ ਕਹਿੰਦੇ ਰਹਿੰਦੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਵਿੱਚ ਜੰਮ ਕੇ ਗੁੰਡਾਗਰਦੀ ਹੁੰਦੀ ਆ, ਪਰ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਗੱਲ ਸੁਣਦੀ ਹੈ।
ਆਮ ਪਾਰਟੀ ਦੇ ਵਿੱਚ ਮੈਂ ਸਰਕਾਰ ਕਾਂਗਰਸ ਅਕਾਲੀ ਪਾਰਟੀ ਦੇ ਵਿੱਚੋਂ 15 ਵਾਰਡ 'ਚ ਖੜ੍ਹਾ, ਮੇਰਾ ਮੋਬਾਇਲ ਖੋਹ ਲਿਆ ਉਹਨਾਂ ਨੇ।
ਜੀ। ਮੋਬਾਈਲ ਖੋਲਿਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਫਾਈਲ ਵੀ ਪਾੜਤੀ?
ਨਹੀਂ, ਫਾਈਲ ਨਹੀਂ ਜੀ।
ਫਾਈਲ ਪਾੜੀ ਨਹੀਂ, ਪਰ ਫਾਈਲ ਤੁਹਾਡੇ ਅੰਦਰ ਹੀ ਨਹੀਂ ਗਈ ਅੱਜ।
ਨਹੀਂ। ਹਾਂਜੀ, ਫਾਈਲ ਗਈ ਨਹੀਂ।
ਫਾਈਲ ਇਹਨੂੰ ਦਿੱਤੀ ਨਹੀਂ ਸੀ ਅਸੀਂ ਸਾਡੇ ਕੋਲ।
ਹਾਂਜੀ।
ਠੀਕ ਹੈ ਜੀ। ਹਾਂ, ਤਾਂ ਇਹ ਕਿਹੜਾ ਵਾਰਡ ਤੁਸੀਂ ਜੀ?
ਮੈਂ ਵਾਰਡ ਨੰਬਰ 1 ਤੋਂ ਖੜ੍ਹਾ, ਜਸਵੀਰ ਸਿੰਘ, ਸ਼੍ਰੋਮਣੀ ਅਕਾਲੀ ਦਲ ਵੱਲੋਂ।
ਜੀ।
ਕੱਲ੍ਹ ਸਾਡੇ ਇੱਕ ਬੰਦਾ ਗਿਆ ਸੀ ਜਗਸੀਰ ਸਿੰਘ ਫਾਈਲ ਜਮ੍ਹਾਂ ਕਰਾਉਣ, ਉਹਦੀ ਫਾਈਲ ਫੜ ਕੇ ਪਾੜੀ ਇਹਨਾਂ ਨੇ, ਧੱਕਾ ਮੁੱਕੀ ਵੀ ਕੀਤਾ।
ਜੀ।
ਫਿਰ ਇਸਮਾਲਾ ਸਾਹਿਬ ਨਾਲ ਸਾਰੇ ਬੰਦੇ ਗਏ ਆ, 15 ਦੇ 15 ਵਾਰਡ ਆਏ, ਇਹਨਾਂ ਨੇ ਸਾਨੂੰ ਉੱਥੇ ਖੜ੍ਹਨ ਨਹੀਂ ਦਿੱਤਾ।
ਠੀਕ ਹੈ।
ਪ੍ਰਸ਼ਾਸਨ ਸਾਰਾ ਇਹਨਾਂ ਦੇ ਨਾਲ ਆ, ਧੱਕਾ ਕਰ ਰਿਹਾ ਮਾੜੀ।
ਕਿੰਨੇ ਵਜੇ ਤੱਕ ਦਾ ਸਮਾਂ ਜੀ ਭਰਨ ਦਾ?
4 ਵਜੇ ਤੱਕ ਦਾ। ਹਾਂ, ਕੱਲ੍ਹ 4 ਵਜੇ ਤਾਈਂ ਧਰਨੇ 'ਤੇ ਬੈਠੇ ਰਹੇ ਆ, ਸਾਨੂੰ ਇਹਨਾਂ ਨੇ ਕੋਈ ਉੱਕਾ ਪੁੱਕਾ ਨਹੀਂ ਦਿੱਤਾ।
4 ਵਜੇ ਤੱਕ ਦਾ ਜੀ। ਹੁਣ 12:30 ਹੋ ਚੁੱਕੇ ਆ, ਲਗਭਗ 3 3.5 ਘੰਟੇ ਰਹਿ ਗਏ।
ਹਾਂ, 3 3.5 ਘੰਟੇ ਰਹਿ ਗਏ, ਉਹ ਵੀ ਇਹਨਾਂ ਨੇ ਸਾਡੇ ਐਂ ਟਾਲ ਮਟੋਲੇ ਕਰਕੇ ਲੰਘਾ ਦੇਣੇ।
ਬਿਲਕੁਲ। ਤੁਸੀਂ ਕਿਹੜੇ ਵਾਰਡ ਤੋਂ ਜੀ?
ਮੈਂ ਜੀ ਪਵਨ ਗੋਇਲ, ਵਾਰਡ ਨੰਬਰ 6 ਦਾ ਕੈਂਡੀਡੇਟ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਕਰੀਬ 14 ਮਹੀਨੇ ਪਹਿਲਾਂ ਸਾਨੂੰ ਮਤਲਬ ਨੋਮੀਨੇਟ ਕੀਤਾ ਗਿਆ ਸੀਗਾ ਸਾਡੀ ਪਾਰਟੀ ਵੱਲੋਂ, ਤੇ ਅਸੀਂ ਆਪਦਾ ਵਧੀਆ ਵਰਕ ਕੀਤਾ।
ਜੀ।
ਪਰ ਦੁਖਦਾਈ ਗੱਲ ਤਾਂ ਸਾਡੇ ਸ਼ਹਿਰ ਵਾਸਤੇ ਆ ਵੀ ਸਾਡੇ ਸ਼ਹਿਰ ਦੀ ਇਹ ਤਰਾਸਗੀ ਰਹੀ ਆ ਵੀ ਇੱਥੇ ਘਰੇ ਬੈਠਣ ਜਦੋਂ MC ਬਣਾਇਆ ਜਾਂਦਾ ਹੈ, ਤੇ ਜੇ ਅਸੀਂ ਹੁਣ ਲੋਕਾਂ ਨੂੰ ਮਿਲਦੇ ਹਾਂ ਉਹੀ ਗੱਲ ਦੇਖਣ ਨੂੰ ਆਉਂਦੀ ਆ ਵੀ ਨਾ ਤਾਂ ਮੁਹੱਲੇ ਵਾਲਿਆਂ ਨੂੰ ਪਤਾ ਵੀ ਅਸੀਂ ਕਿਹੜੇ ਵਾਰਡ 'ਚ ਰਹਿੰਦੇ ਹਾਂ, ਸਾਡਾ ਵਾਰਡ ਕਿਹੜਾ ਹੈ, ਤੇ ਨਾ ਉਹਨਾਂ ਨੂੰ ਇਹ ਪਤਾ ਵੀ ਸਾਡਾ MC ਕਿਹੜਾ ਹੈ। ਤੇ MC ਜਿਹੜੇ ਇਹਨਾਂ ਦੇ ਸੀਗੇ ਪਹਿਲਾਂ ਵੀ, ਉਹਨਾਂ ਨੂੰ ਵੀ ਨਹੀਂ ਪਤਾ ਸੀ ਵੀ ਸਾਡਾ ਵਾਰਡ ਕਿਹੜਾ ਹੈ। ਤੇ ਹੁਣ ਦੇ ਹਾਲਾਤ ਇੱਦਾਂ ਦੇ ਆ ਕਿ ਕੁਝ ਦਿਨ ਪਹਿਲਾਂ ਦੀ ਜਿਹੜੀ ਇੱਕ ਵੀਡੀਓ ਦੇਖ ਰਹੇ ਸੀਗੇ ਵੀ ਹਲਕਾ ਵਿਧਾਇਕ ਸਾਹਿਬ ਜਾਂ ਲੀਡਰ ਸਾਹਿਬ ਜੋ ਵੀ ਉਹ ਕਹਿ ਰਹੇ ਸੀਗੇ ਵੀ ਬੜੇ ਪਾਰਦਰਸ਼ੀ ਅਸੀਂ ਇਲੈਕਸ਼ਨ ਕਰਾਵਾਂਗੇ, ਤੇ ਲੋਕਾਂ ਦੇ ਵਿੱਚ ਬੜਾ ਚਾਅ ਸੀਗਾ। ਦੇਖੋ ਉਹਨਾਂ ਨੇ ਕਿਹਨੂੰ ਵੋਟ ਪਾਉਣੀ ਹੈ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਹੁੰਦਾ, ਆਪਾਂ ਇਸ ਸਮੇਂ ਤੋਂ ਪਹਿਲਾਂ ਨਹੀਂ ਕਹਿ ਸਕਦੇ, ਪਰ ਉਹਨਾਂ ਨੂੰ ਬੜਾ ਸੀਗਾ ਅਰਮਾਨ ਵੀ ਸਾਡੇ ਇਲੈਕਸ਼ਨ ਬੜੇ ਪਾਰਦਰਸ਼ੀ ਹੋਣਗੇ। ਤੇ ਅਸੀਂ ਵੀ ਆਪਦਾ ਜੋ 15 ਦੇ 15 ਕੈਂਡੀਡੇਟ ਹੈ ਆਪਦੀਆਂ ਫਾਈਲਾਂ ਉਸੇ ਤਰੀਕੇ ਨਾਲ ਤਿਆਰ ਕਰਾ ਲਈਆਂ ਤੇ ਆਪਦਾ ਪਹੁੰਚੇ। ਤੇ ਸਾਨੂੰ ਇੱਥੋਂ ਹੀ ਕਚਹਿਰੀ ਦੇ ਵਿੱਚ ਸੁਨੇਹੇ ਜਾਣੇ ਸ਼ੁਰੂ ਹੋ ਗਏ ਵੀ ਬਾਈ ਜੀ ਧਿਆਨ ਨਾਲ ਪਹੁੰਚੋ ਤੁਸੀਂ, ਵੀ ਜਿਹੜਾ ਇਹਨਾਂ ਦਾ 200-300 ਗੁੰਡਾ ਅਨਸਰ ਅੰਦਰ ਪਹੁੰਚਿਆ ਵਾ ਤੇ ਉਹਨਾਂ ਨੇ ਅਮਲੀ ਜਾਮਾ ਕੁਝ ਹੋਰ ਹੀ ਦੇਣਾ ਤੁਹਾਨੂੰ, ਬੰਦਿਆਂ ਨੂੰ ਬਾਹਰ ਰੋਕ ਕੇ ਤੁਹਾਡੀਆਂ ਫੋਟੋ ਵਗੈਰਾ ਤੱਕ ਦਿੱਤੀਆਂ ਗਈਆਂ। ਤੇ ਹੋਇਆ ਵੀ ਉਹੀ ਸੀਗਾ। ਚਲੋ ਪ੍ਰਮਾਤਮਾ ਦਾ ਸ਼ੁਕਰਾਨਾ, ਸ਼੍ਰੀ ਰਾਮ ਭਗਵਾਨ ਦਾ, ਵਾਹਿਗੁਰੂ ਦਾ ਇਹੀ ਕਰਦੇ ਹਾਂ ਵੀ ਉਹਨੇ ਅਣਹੋਣੀ ਹੋਣ ਤੋਂ ਬਚਾ ਲਈ। ਹੋ ਸਕਦਾ ਕੋਟਲੇ ਵਾਲਾ ਕਾਂਡ ਜੋ ਕਿ ਕੁਝ ਦਿਨ ਪਹਿਲਾਂ ਸਾਡੇ ਸਰਪੰਚੀ 'ਚ ਹੋਇਆ, ਹੋ ਸਕਦਾ ਉਹੋ ਜਿਹਾ ਹਾਲਾਤ ਇੱਥੇ ਬਣ ਜਾਂਦੇ, ਕਿਉਂਕਿ ਜਦੋਂ ਅਸੀਂ ਇੱਥੇ ਪਹੁੰਚੇ ਕਾਗਜ਼ਾਂ ਵਾਸਤੇ, ਜਿਹੜੇ ਇਹਨਾਂ ਦੇ ਗਲਤ ਅਨਸਰ ਕੋਈ ਬਾਹਰੋਂ ਬੁਲਾਏ ਵੇ ਸੀ, ਉਹਨਾਂ ਨੇ ਆਪਦਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਸਾਡੇ ਇੱਕ ਦੋ ਕੈਂਡੀਡੇਟਾਂ ਨੂੰ, ਪਰ ਪ੍ਰਸ਼ਾਸਨ ਦੀ ਮੁਸਤੈਦੀ ਨਾਲ ਹਾਲਾਤ ਕਾਬੂ ਰਹਿ ਗਏ, ਸਾਡੀ ਟੀਮ ਦੇ ਨਾਲ ਕਾਬੂ ਰਹਿ ਗਏ। ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਾਈ ਜੀ। ਇਹਨਾਂ ਦੇ ਕੁਝ ਬੰਦੇ ਅਜਿਹੇ ਵੀ ਸੀਗੇ ਜਿਹੜੇ ਸਾਡੇ ਸਾਹਮਣੇ ਆਪਦੀ ਅੱਖੀ ਦੇਖਣ ਦੀ ਗੱਲ ਹੈ ਵੀ ਇਸ਼ਾਰੇ ਕਰ ਰਿਹਾ ਸੀ, ਦੱਸ ਰਿਹਾ ਸੀ ਇਹ ਉਹ ਆ, ਇਹ ਉਹ ਆ। ਉਹਨਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਦੇਖੋ ਵੀ ਪਹਿਲੀ ਗੱਲ ਤਾਂ ਤੁਹਾਨੂੰ 14 ਮਹੀਨਿਆਂ ਦੇ ਵਿੱਚ ਕੋਈ ਕੈਂਡੀਡੇਟ ਨਹੀਂ ਮਿਲਿਆ ਵਾਰਡ ਨੰਬਰ 6 ਦੇ ਵਿੱਚ, ਇਹਦੇ ਵਿੱਚ ਯਾਰ ਮੇਰਾ ਕੀ ਕਸੂਰ ਹੈ? ਦੇਖੋ ਮੈਂ ਸਮਾਜ ਸੇਵੀ ਹੋਣ ਦੇ ਨਾਤੇ, ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹੋਣ ਦੇ ਨਾਤੇ ਮੈਂ ਆਪਦਾ ਉੱਥੇ ਵਰਕ ਕਰਦਾ, ਭਾਵੇਂ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਹੋਵੇ, ਕਿਸੇ ਮਜ਼ਹਬ ਨਾਲ ਸੰਬੰਧਿਤ ਹੋਵੇ, ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਹਰੇਕ ਦੇ ਦੁੱਖ ਸੁੱਖ ਜਾਂਦਾ, ਕਿਉਂਕਿ ਮੇਰੇ ਅੰਦਰ ਇਨਸਾਨੀਅਤ ਹੈ। ਮੇਰੇ ਕੋਲ ਜਿਹੜਾ ਵੀ ਆਉਂਦਾ ਕੰਮ ਨੂੰ, ਕੰਮ ਹੋਣਾ ਨਾ ਹੋਣਾ ਉਸ ਮਾਲਕ ਨੂੰ ਪਤਾ ਹੈ। ਉਹਦੇ ਨੇ ਸੋਚ ਕੇ ਨਹੀਂ ਤੁਰੇ ਵੀ ਉਸ ਕਿਸ ਪਾਰਟੀ ਦਾ ਬੰਦਾ ਜਾਂ ਕਿਸ ਬਰਾਦਰੀ ਦਾ ਬੰਦਾ। ਹੁਣ ਇਹਨਾਂ ਦੇ ਜਿੰਨੇ ਕੈਂਡੀਡੇਟ ਹੁਣ ਤੱਕ ਇਹਨਾਂ ਨੇ 14 ਮਹੀਨਿਆਂ 'ਚ ਖੜਾਏ, ਉਹ ਭਾਵੇਂ ਤਾਂ ਮੇਰੀ ਭਾਈਚਾਰਕ ਸਾਂਝ ਨਾਲ ਬਹਿ ਗਏ ਜਾਂ ਕਿਸੇ ਵਜ੍ਹਾ ਨਾਲ ਬਹਿ ਗਏ, ਜਾਂ ਲੋਕਾਂ ਵੱਲੋਂ ਮੈਨੂੰ ਇੰਨਾ ਪਿਆਰ ਮਿਲਦਾ ਸੀ, ਜਦੋਂ ਵਾਰਡ 'ਚ ਗੇੜਾ ਕੱਢਦੇ ਸੀਗੇ ਉਹ ਦੱਸਦੇ ਸੀ ਵੀ ਅਸੀਂ ਤਾਂ ਪਵਨ ਗੋਇਲ ਨੂੰ ਵੋਟ ਪਾਉਣੀ ਆ, ਤੇ ਇਹਨਾਂ ਨੇ ਮੈਨੂੰ 15-20 ਦਿਨਾਂ ਦਾ ਪਰੇਸ਼ਾਨ ਕਰਨਾ ਹੀ ਬਹੁਤ ਕੀਤਾ ਸ਼ੁਰੂ ਕੀਤਾ। ਤੇ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਜਾਂ ਤਾਂ ਭਾਈ ਜੇ ਤੁਸੀਂ ਇਹੋ ਜਿਹਾ ਕੋਈ ਕਰਨਾ ਸੀਗਾ ਚੁੱਪ ਕਰਕੇ ਪਹਿਲਾਂ ਹੀ ਕਹਿ ਜਾਂਦੇ ਵੀ ਅਸੀਂ ਇਲੈਕਸ਼ਨ ਤਾਂ ਕਰਾਉਣਾ ਹੀ ਨਹੀਂਗਾ, ਸਾਡੇ ਕੈਂਡੀਡੇਟ ਇਹੀ ਬਣਨੇ ਆ, ਤੇ ਉਹਨਾਂ ਨੂੰ ਚਾਹੀਦਾ ਸੀ ਇਹੋ ਜਿਹਾ ਡਰਾਮਾ ਕੋਈ ਨਾ ਕਰਦੇ। ਤੇ ਹੁਣ ਵੀ ਅਸੀਂ ਕੱਲ੍ਹ ਸਾਡੇ ਜੋ ਹਲਕਾ ਇੰਚਾਰਜ ਹੈ ਸਰਦਾਰ ਤੀਰਥ ਸਿੰਘ ਮਾਲਾ ਜੀ, ਯੂਥ ਵਿੰਗ ਦੇ ਸਾਡੇ ਜਿਹੜੇ ਇੰਚਾਰਜ ਹੈ ਉਹ ਸੁਖਜੀਤ ਸਿੰਘ ਮਾਲਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੀ ਬਾਲਕ੍ਰਿਸ਼ਨ ਬਾਲੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਪਹੁੰਚੇ ਸੀਗੇ ਕੱਲ੍ਹ ਕਰੀਬ 11 ਵਜੇ। 15 ਦੇ 15 ਕੈਂਡੀਡੇਟ ਅਸੀਂ ਇੱਥੇ ਆਪਦੀਆਂ ਫਾਈਲਾਂ ਲੈ ਕੇ ਪਹੁੰਚ ਗਏ। ਸਾਨੂੰ ਬੜੀ ਉਮੀਦ ਸੀਗੀ ਵੀ ਸਾਡੀਆਂ ਫਾਈਲਾਂ ਬਾਅਦ ਦੇ ਵਿੱਚ ਰਿਜੈਕਟ ਕਰ ਦੇਣਗੇ, ਕੋਈ ਚੱਕਰ ਨਹੀਂ, ਪਰ ਜਿਹੜੇ ਪ੍ਰਸ਼ਾਸਨ ਅੰਦਰ ਡਿਊਟੀ ਤੇ ਸੀਗੇ, RO ਸਾਹਿਬ, BDOPO ਸਾਹਿਬ, ਸਾਨੂੰ ਉਹਨਾਂ ਤੋਂ ਉਮੀਦ ਸੀਗੀ ਵੀ ਸਾਡੇ ਡਾਕੂਮੈਂਟ ਫੜਨਗੇ, ਪਰ ਉਹਨਾਂ ਨੇ ਇੱਕ ਆਪਦੇ ਸਰਕਾਰ ਦੇ ਪਿੱਠੂ ਬਣਨ ਦਾ ਸਬੂਤ ਦਿੱਤਾ। ਕਦੇ ਜੀ ਤੁਹਾਡੇ ਕਾਗਜ਼ਾਂ 'ਚ ਆਹ ਕਮੀ ਆ, ਕਦੇ ਉਹ ਆ। ਅਸੀਂ ਐਡਵੋਕੇਟ ਤੋਂ ਡਾਕੂਮੈਂਟ ਕੰਪਲੀਟ ਕਰਾਏ ਆ, ਫਾਈਲਾਂ ਦੇ ਵਿੱਚ ਕਮੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਓਬਜੈਕਸ਼ਨ ਲਾ ਦਿਓ। ਜੇਕਰ ਤੁਸੀਂ ਓਬਜੈਕਸ਼ਨ ਲਾ ਦੋਗੇ ਸਾਨੂੰ ਉਹ ਵੀ ਮਨਜ਼ੂਰ ਹੈ, ਜੇ ਤੁਸੀਂ ਫਾਈਲ ਨਾ ਮਨਜ਼ੂਰ ਕਰ ਦੋਗੇ, ਰਿਜੈਕਟ ਕਰ ਦੋਗੇ, ਉਹ ਵੀ ਮਨਜ਼ੂਰ ਹੈ, ਇਲੈਕਸ਼ਨ ਨਹੀਂ ਕਰਾਉਣੇ ਉਹ ਵੀ ਮਨਜ਼ੂਰ ਹੈ, ਪਰ ਜਿਹੜੀਆਂ ਧੱਕੇਸ਼ਾਹੀਆਂ ਜਾਂ ਅੰਦਰ ਗੁੰਡੇ ਇੰਨੇ ਬਿਠਾ ਰੱਖੇ ਆ, ਇਹ ਕੰਮ ਬਾਈ ਜੀ ਇਹ ਤੋਂ ਵੀ ਜ਼ਿਆਦਾ ਹੈਗੇ ਆ, ਸੁਣਨ ਦੇ ਵਿੱਚ ਲੋਕ ਦੱਸ ਰਹੇ ਆ। ਅਸੀਂ ਅੱਜ ਸਵੇਰ ਦੇ ਇੱਥੇ ਆਏ ਆ ਔਰ ਸਭ ਤੋਂ ਵੱਡੀ ਗੱਲ ਇਹ ਆ, ਜਿਹੜੇ ਵੀ ਆਪਣੇ ਪ੍ਰਸ਼ਾਸਨ ਦੇ ਭਰਾ ਇੱਥੇ ਡਿਊਟੀ ਤੇ ਖੜੇ ਆ, ਸਾਨੂੰ ਇਹਨਾਂ ਤੋਂ ਉਮੀਦ ਨਹੀਂ ਸੀ। ਉਹ ਗੁੰਡੇ ਅਨਸਰ ਹੁਣੇ ਇੱਥੇ ਖੜੇ ਸੀ ਪਹਿਲਾਂ, ਉਹ ਸਾਨੂੰ ਵੇਖ ਕੇ ਗਏ ਸਾਰਿਆਂ ਨੂੰ, ਤੇ ਸਾਡੇ ਜਿਹੜੇ ਇੱਥੇ ਚਲੋ ਭਰਾ ਖੜੇ ਆ, ਮੁਲਾਜ਼ਮ ਭਰਾ, ਉਹਨਾਂ ਨੇ ਕਹਿਤਾ ਜੀ ਸਾਨੂੰ ਤਾਂ ਪਤਾ ਨਹੀਂ ਕੌਣ ਆ। ਚਲੋ ਉਹਨਾਂ ਦੀ ਡਿਊਟੀ ਆ, ਵਿਚਾਰੇ ਸਰਕਾਰ ਦੇ ਨਾਲ ਹੁੰਦੇ ਆ, ਠੀਕ ਹੈ ਨਾ, ਉਹਨਾਂ ਨੇ ਆਪਦੀ ਡਿਊਟੀ ਨਿਭਾਤੀ ਆ। ਤੁਹਾਡਾ ਸਾਰਾ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਇੱਥੇ ਤੁਸੀਂ ਸਾਡੀ ਇੱਥੇ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਪਹੁੰਚੇ ਆ।
ਮੈਂ ਬੈਰਜ 8 ਨੰਬਰ ਵਾਰਡ ਮੈਂ।
8 ਨੰਬਰ ਵਾਰਡ ਤੋਂ।
ਹਾਂਜੀ, ਬੈਰਜ ਲਾਲ ਮੋਰੀਆ। ਕੱਲ੍ਹ ਵੀ ਅਸੀਂ ਬੈਠ ਖੜੇ ਰਹੇ 11 ਤੋਂ 4 ਵਜੇ ਤੱਕ। ਸਾਡੀਆਂ ਫਾਈਲਾਂ, ਮੈਂ ਫਾਈਲਾਂ ਕਿਹਾ NOC ਲਿਆਓ। ਮੈਂ ਕਿਹਾ NOC ਲੈਣੀ ਤੇ ਲਿਖ ਕੇ ਦਿਓ। ਕਹਿੰਦਾ ਲਿਖ ਕੇ ਨਹੀਂ, ਠੀਕ ਆ। ਕਹਿੰਦਾ ਫਾਈਲ ਫੜਾ ਦੇ। ਫਾਈਲ ਫੜਾਤੀ। ਮੈਂ ਕਿਹਾ ਰਸੀਦ ਦੇ ਦੇ। ਮੁੜ ਕੇ ਰਸੀਦ ਨਹੀਂ ਦਿੱਤੀ। ਕਹਿੰਦਾ ਆਹੀ ਰਸੀਦ ਹੈ। ਮੁੜ ਕੇ ਫਾਈਲ ਫੜੀ ਨਹੀਂ, ਮੁੜ ਕੇ ਚੱਕ ਕੇ ਸਾਰਾ ਸਮਾਨ ਪਰਲੇ ਪਾਸੇ ਭੱਜ ਗਏ।